ਜੇਕਰ ਆਪਾ ਦੋਵੇਂ ਹੰਦੇ ਤਾਂ ਵੀ ਹੁੰਦੀ ਛਾਂ ਵੀ ਹੁੰਦੀ ਇਸ਼ਕ ਦਾ ਰਾਜ਼ ਹੀ ਨਾਮਾਂ ਲਿਖਦੇ ਕੁਝ ਗੱਲਾਂ ਤੇ ਨਾਂ ਵੀ ਹੁੰਦੀ ਤੇਰੀ ਜਾਨਬ ਕਦਮ ਸਾਡੇ ਮੇਰੀ ਜਾਨਬ ਮਹਿਕ ਤੋਂ ਸਾਡੀ ਇਹੋ ਜਿਹੇ ਤਸਵਰਾਂ ਦੇ ਵਿੱਚ ਕਿਤੇ ਹਕੀਕਤਾਂ ਵੀ ਹੁੰਦੀ ਖਾਹਿਸ਼ ਦਾ ਇਹ ਮਸਲਾ ਨਹੀਂ ਇਹ ਮਸਲਾ ਨਿਰੀ ਮੁਹੱਬਤ ਆਈ ਹਿਜਰਾਰੇ ਪਤਾ ਹੁੰਦਾ ਤਾਂ ਹੋਸ਼ ਦੀ ਕੋਈ ਸਰਾਹ ਵੀ ਹੁੰਦੀ ਵਾਹਿਦ ਨਰਵਾਸ ਹੀ ਸਾਡਾ ਵਟਾ ਬੰਨਿਆ ਨਾਲ ਹੀ ਰਾਨੇ ਘਾਰ ਦਾ ਕੋਈ ਪਿੰਡ ਵਸੇਂਦਾ ਸੁਫਨੇ ਦੇ ਲਈ ਥਾਂ ਵੀ ਹੁੰਦੀ ਨੈਣਾ ਦੇ ਵਿੱਚ ਖਿੱਚ ਹੁਣੀ ਸੀ ਰੌਣਕ ਵੇੜ ਵਿੱਚ ਹੁਣੀ ਸੀ ਜਜ਼ਬੇ ਦੇ ਸਿਰ ਕਲਗੀ ਫੱਬਦੀ ਤੇ ਜ਼ਿੰਦਗੀ ਦੀ ਹਾਂ ਵੀ ਹੁੰਦੀ ਸ਼ਾਇਦ ਇਦਾਂ ਹੀ ਸਾਖ ਲਿਖੇ ਸੀ ਅਸਲੋਂ ਇਹੀ ਵਾਕ ਲਿਖੇ ਸੀ ਮੈਂ ਦਹਲਿਜ਼ਾ ਪਾਰ ਨਾ ਕਰਦਾ ਜਾਂ ਫਿਰ ਤੈਨੂੰ ਪਿਆਰ ਨਾ ਕਰਦਾ ਮੈਂ ਖੇਤਾਂ ਤੋਂ ਘਰ ਜਾਣਾ ਸੀ ਕਾ ਤੂੰ ਤੇਰੇ ਦਰ ਜਾਣਾ ਸੀ ਤੂੰ ਖਿਆਲਾਂ ਦੀ ਖੈਰ ਨਾ ਪਾਉਂਦੀ ਰੂਹ ਦੇ ਘਰ ਵਿੱਚ ਪੈਰ ਨਾ ਪਾਉਂਦੀ ਪਰ ਇਹ ਸਭ ਕੁਝ ਹੋ ਗਿਆ ਸੀ ਜੀ ਚਿਹਰਾ ਤੇ ਅਮ ਹੋ ਗਿਆ ਸੀ ਜੀ ਫਿਰ ਤਰਦ ਵਿਛੋੜੇ ਕਾ ਤੂੰ Vas a la de ful, tohde, kato.